ਕਿਉਂਕਿ dallewal ਸਾਹਿਬ ਦਾ ਗਿਲਾ ਰਹਿੰਦਾ, ਜਿਹੜੇ ਜਿਹੜੇ ਨਾਲ ਰਿਹਾ ਉਹਨਾਂ ਨੇ ਕੱਲੇ ਕੱਲੇ ਦੀ ਲਿਸਟ ਬਣਾਈ ਬੈਠੇ ਨੇ ਵੀ ਫਲਾਨਾ ਨਹੀਂ ਆਇਆ, ਫਲਾਨਾ ਨਹੀਂ ਆਇਆ, ਫਲਾਨਾ ਨਹੀਂ ਆਇਆ। ਉਹ ਅੱਜ ਉਹਨਾਂ ਵਿੱਚੋਂ ਜਿੰਨੀ ਕੁ ਮੈਂ ਸਾਂਝੀ ਕਰਦਾ ਉਹਨਾਂ ਨੇ ਯਾਰ ਜਿੰਨਿਆਂ ਨਾਲ ਉਹ ਰਿਹਾ ਤਾਂ ਉਹਨਾਂ ਦੇ ਸਾਰੇ ਜੇ ਹਜੇ ਵੀ ਕੋਈ ਲਾਂਭਾ ਨਾ ਲਵੇ, ਮੈਂ ਬੇਨਤੀ ਅਪੀਲ ਕਰਦਾ ਕਿ ਆਓ ਸਾਰੇ ਤੇ ਆਪਣੇ ਜਿੰਨੇ
ਨਹੀਂ, ਮੈਂ ਕਾਕਾ ਸਿੰਘ ਜੀ, ਮੈਂ ਤੁਹਾਨੂੰ ਇੱਥੇ ਬੇਨਤੀ ਕਰਨਾ ਚਾਹੁੰਦਾ ਆਪਣੇ ਭਾਈਚਾਰੇ ਵੱਲੋਂ, ਜਿਹੜੇ ਤੁਹਾਡੇ ਪ੍ਰਧਾਨ ਸਾਹਿਬ ਦੇ ਜਾਂ ਗਿਲੇ ਸ਼ਿਕਵੇ ਨੇ ਜਾਂ ਆਪਣੇ ਗਿਲੇ ਸ਼ਿਕਵੇ ਨੇ, ਐਜ਼ ਅਸੀਂ ਇੱਥੇ ਕਲਾਕਾਰ, ਚਲੋ ਇੱਕ ਸਾਡਾ ਕਿੱਤਾ ਹੈ, ਪਰ ਅਸੀਂ ਪਹਿਲਾਂ ਜ਼ਿਮੀਂਦਾਰ ਪਰਿਵਾਰਾਂ ਤੋਂ ਬਿਲੋਂਗ ਕਰਦੇ ਹਾਂ। ਖੇਤੀਬਾੜੀ ਕਰਕੇ ਹੀ ਅਸੀਂ ਕਲਾਕਾਰ ਬਣੇ ਹਾਂ। ਔਰ ਸਾਰੇ ਜਿੱਦਾਂ ਸਾਡਾ ਪੰਜਾਬੀ ਇੰਡਸਟਰੀ ਤੋਂ ਜਿੰਨੇ ਵੀ ਸਾਡੇ ਭੈਣ ਭਰਾ ਜਿਹੜੇ ਪਿਛਲੀ ਵਾਰੀ ਅੰਦੋਲਨ 'ਚ ਵੱਧ ਚੜ੍ਹ ਕੇ ਆਏ, ਮੈਂ ਸਾਰਿਆਂ ਵੱਲੋਂ ਤੁਹਾਨੂੰ ਇਹ ਆਸ ਦਿਵਾਉਣਾ ਕਿ ਉਹ ਆਉਣ ਵਾਲੇ ਦਿਨਾਂ 'ਚ ਸਾਰੇ ਹੀ ਤੁਹਾਨੂੰ ਇੱਥੇ ਮਿਲਣਗੇ।
ਨਹੀਂ ਮੇਰੇ ਕੋਲ।
ਅਸੀਂ ਅੱਜ ਪਹੁੰਚੇ ਹੋਏ ਹਾਂ khanauri ਬਾਰਡਰ ਤੇ, ਪ੍ਰਧਾਨ ਸਾਹਿਬ ਦੇ ਲਾਗੇ ਬੈਠੇ ਹਾਂ। ਮੈਂ ਦੱਸ ਦੇਣਾ ਚਾਹੁੰਦਾ ਕਿ ਪਰਸਨਲੀ ਤੌਰ ਤੇ ਵੀ ਪ੍ਰਧਾਨ ਸਾਹਿਬ ਦਾ ਮੇਰੇ ਨਾਲ ਜਿਹੜਾ ਪ੍ਰੇਮ ਹੈ ਬਹੁਤ ਜ਼ਿਆਦਾ ਹੈ। ਜਦੋਂ ਵੀ ਮੈਨੂੰ ਕਿਸੇ ਵੀ ਕਿਸਮ ਦੀ ਮਦਦ ਦੀ ਜਥੇਬੰਦੀ ਤੋਂ ਜ਼ਰੂਰਤ ਹੁੰਦੀ ਹੈ ਤਾਂ ਪ੍ਰਧਾਨ ਸਾਹਿਬ ਦਾ ਹਮੇਸ਼ਾ ਮੇਰੇ ਸਿਰ ਤੇ ਹੱਥ ਰਿਹਾ। ਔਰ ਅੱਜ ਮੈਨੂੰ ਲੱਗਦਾ ਕਿ 21ਵੇਂ ਦਿਨ 'ਚ ਜਿਹੜੀ ਪ੍ਰਧਾਨ ਸਾਹਿਬ ਦੀ ਇਹ ਭੁੱਖ ਹੜਤਾਲ ਹੈ ਤਬਦੀਲ ਹੋ ਚੁੱਕੀ ਹੈ, ਮਰਨ ਵਰਤ। ਸਾਨੂੰ ਇਹ ਸ਼ਬਦ ਬੋਲਣ ਲੱਗਿਆਂ ਨੂੰ ਵੀ ਅਸੀਂ ਭਾਵੁਕ ਹੁੰਦੇ ਹਾਂ, ਕਿਉਂਕਿ ਜਿੰਨਾ ਕੁਛ ਪੰਜਾਬ ਦੀ ਕਿਸਾਨੀ ਲਈ ਔਰ ਜਵਾਨੀ ਨੂੰ ਲਾਮਬੰਦ ਕਰਨ ਲਈ dallewal ਸਾਹਿਬ ਨੇ ਕੀਤਾ, ਅਸੀਂ ਖੇਤੀਬਾੜੀ ਵਾਲੇ ਪਰਿਵਾਰਾਂ ਚੋਂ ਹਾਂ, ਪੰਜਾਬ ਕਦੇ ਦੇਣਾ ਨਹੀਂ ਦੇ ਸਕਦਾ ਬਾਪੂ ਜੀ ਦਾ। ਔਰ ਅੱਜ ਜਦੋਂ ਅਸੀਂ ਹਾਲਾਤ ਦੇਖਦੇ ਹਾਂ, ਖਾਸ ਕਰਕੇ ਜਿਹੜਾ ਸਾਡਾ ਛੋਟਾ ਫਰਜ਼ੰਦ ਹੈ, ਜਦੋਂ ਅਸੀਂ ਉਹਦੇ video ਦੇਖਦੇ ਹਾਂ ਤੇ ਅਸੀਂ ਬਹੁਤ ਭਾਵੁਕ ਹੁੰਦੇ ਹਾਂ। ਔਰ ਫਿਰ ਸਾਡੇ ਦਿਲ 'ਚ ਅੰਦਰ ਬਲਬਲਾ ਉੱਠਦਾ ਕਿ ਯਾਰ ਇਹ ਗੱਲ ਕਿਸੇ ਵਿਅਕਤੀ ਵਿਸ਼ੇਸ਼ ਦੀ ਨਹੀਂ, ਇਹ ਸਾਡੇ ਸਾਰਿਆਂ ਦੀ ਹੈ, ਕਿਉਂਕਿ ਅਸੀਂ ਉਹਨਾਂ ਪਰਿਵਾਰਾਂ 'ਚੋਂ ਉੱਠੇ ਹਾਂ। ਖੇਤੀਬਾੜੀ ਸਾਡਾ ਪ੍ਰਮੁੱਖ ਹੀ ਕਿੱਤਾ ਰਿਹਾ, ਬੇਸ਼ੱਕ ਅਸੀਂ ਕਿਸੇ ਵੀ ਕਿੱਤੇ ਨਾਲ ਜੁੜੇ ਹੋਏ ਹਾਂ। ਤਾਂ ਜ਼ਿਆਦਾ ਗੱਲਾਂ ਮੈਂ ਨਾ ਕਰਾਂ, ਮੈਂ ਆਪ ਸਭ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਸਾਰੇ ਜਣੇ ਆਪਾਂ ਆਪਣਾ ਫਰਜ਼ ਸਮਝਦੇ ਹੋਏ ਜਿਹੜੀ ਲੜਾਈ ਬਾਪੂ ਜੀ ਲੜ ਰਹੇ ਨੇ, ਉਹ ਮੈਂ ਪਹਿਲਾਂ ਕਹਿ ਕੇ ਹਟਿਆ, ਉਹ ਇਕੱਲੀ dallewal ਸਾਹਿਬ ਦੀ ਲੜਾਈ ਨਹੀਂ, ਮੇਰੀ ਲੜਾਈ ਨਹੀਂ, ਤੁਹਾਡੀ ਲੜਾਈ ਨਹੀਂ, ਇਹ ਆਪਣੀ ਸਾਰਿਆਂ ਦੀ ਸਾਂਝੀ ਲੜਾਈ ਹੈ। ਪਿਛਲੀ ਵਾਰ ਵੀ ਜਦੋਂ ਪੰਜਾਬ ਚੋਂ ਇਹ ਅੰਦੋਲਨ ਸ਼ੁਰੂ ਹੋਇਆ ਤੇ ਸਾਰੀ ਦੁਨੀਆ ਦੇ ਵਿੱਚ ਗਿਆ ਤੇ ਦੁਨੀਆ ਦੇ ਜਿੱਡੇ ਵੱਡੇ ਵੱਡੇ ਬੁੱਧੀਜੀਵੀ ਸੀ, ਸਾਰਿਆਂ ਨੇ ਉਸ ਚੀਜ਼ ਨੂੰ ਕਿਹਾ ਕਿ ਇਹ ਅੰਦੋਲਨ ਸ਼ੁਰੂ ਕਰਨ ਵਾਲਾ ਪੰਜਾਬ ਹੈ। ਤੇ ਅੱਜ ਵੀ ਆਪਾਂ ਚਾਹੇ ਹਰਿਆਣਾ ਸਾਡਾ ਗੁਆਂਢੀ ਸੂਬਾ ਹੈ, ਰਾਜਸਥਾਨ, ਅਸੀਂ ਕਿਉਂਕਿ ਕਿਸਾਨੀ ਦੇ ਸਿਰ ਤੇ ਹੀ ਇਹ ਦੇਸ਼ ਖੜ੍ਹਾ ਹੈ, ਕਿਸਾਨੀ ਦੇ ਸਿਰ ਤੇ ਹੀ ਸਾਰੇ, ਅਸੀਂ ਹੁਣ ਗੱਲ ਕਰ ਰਹੇ ਸੀ, ਸਾਰੇ ਸੈਕਟਰ ਚੱਲ ਰਹੇ ਆ। ਇਹ ਇਕੱਲੀ ਕਿਸਾਨਾਂ ਦੀ ਲੜਾਈ ਨਹੀਂ, ਇਹ ਆਪਣੀ ਸਾਰਿਆਂ ਦੀ ਸਾਂਝੀ ਲੜਾਈ ਹੈ।
ਹਾਂ, ਕਿਸਾਨੀ ਨੂੰ ਅਸੀਂ ਪਹਿਲ ਤਾਂ ਦੇ ਦਿੰਦੇ ਹਾਂ ਕਿਉਂਕਿ ਅਸੀਂ ਇਸ ਕਿੱਤੇ ਨਾਲ ਪ੍ਰਮੁੱਖ ਤੌਰ ਤੇ ਜੁੜੇ ਹਾਂ, ਪਰ ਇਹ ਕਿੱਤਾ ਹਰ ਇੱਕ ਬੰਦੇ ਵਿਅਕਤੀ ਨੂੰ ਪ੍ਰਭਾਵਿਤ ਕਰਦਾ। ਸੋ ਆਪਾਂ ਸਾਰੇ ਜਣੇ ਆਪਣਾ ਫਰਜ਼ ਸਮਝਦੇ ਹੋਏ, ਖਾਸ ਕਰਕੇ ਮੇਰੇ ਨੌਜਵਾਨ ਵੀਰ ਜਿੰਨੇ ਮੇਰੇ ਨਾਲ ਜੁੜੇ ਹੋਏ ਆ, ਭੈਣ ਭਰਾ, ਚਾਹੇ ਉਹ ਵਿਦੇਸ਼ਾਂ 'ਚ ਚਾਹੇ ਉਹ ਇੱਥੇ ਆ, ਆਪਾਂ ਆਪਣਾ ਫਰਜ਼ ਸਮਝਦੇ ਹੋਏ ਇਹ ਫਰਜ਼ ਨਿਭਾਈਏ ਤੇ ਵੱਧ ਤੋਂ ਵੱਧ ਸੰਗਤ ਲੈ ਕੇ ਇੱਥੇ ਹਾਜ਼ਰੀ ਲਵਾਈਏ ਤੇ ਰਣਨੀਤੀ ਬਣਾਈਏ। ਜਿਵੇਂ ਬਾਪੂ ਜੀ ਕਹਿਣਗੇ, ਜਿਵੇਂ ਜਥੇਬੰਦੀ ਸਾਨੂੰ ਹੁਕਮ ਕਰੂਗੀ ਕਿ ਅਸੀਂ ਅੱਗੇ ਕੀ ਕਰਨਾ, ਉਹਦੇ ਅਕੋਰਡਿੰਗ ਚੱਲੀਏ। ਪਰ ਦੁਬਾਰੇ ਅੱਜ ਪੰਜਾਬ ਨੂੰ ਲੋੜ ਹੈ ਕਿ ਉਹਨਾਂ ਬਾਰਡਰਾਂ ਤੇ ਉਹ ਮਾਹੌਲ ਜਿਹੜਾ ਅਸੀਂ ਪਹਿਲੇ ਧਰਨੇ ਵੇਲੇ ਬਣਾਇਆ ਸੀ, ਅੱਜ ਦੁਬਾਰੇ ਬੇਸਿਕਲੀ ਬਣਿਆ ਹੀ ਹੋਇਆ। ਬਹੁਤ ਲੋਕ ਪੰਜਾਬ ਦੇ, ਹਰਿਆਣੇ ਦੇ, ਰਾਜਸਥਾਨ ਦੇ ਵੱਖ-ਵੱਖ ਸਟੇਟਾਂ ਤੋਂ ਪਹੁੰਚ ਰਹੇ ਆ, ਬਾਹਰਲੀਆਂ ਸਟੇਟਾਂ ਤੋਂ ਵੀ ਆ ਰਹੇ ਆ। ਪਰ ਇੱਕ ਲਾਮਬੰਦ ਹੋ ਕੇ ਆਪਾਂ ਸਾਰੇ ਜਣੇ, ਆਪਾਂ ਜਿਹੜੀ ਕਾਲ ਹੈ, ਫਾਈਨਲ ਕਾਲ ਹੈ, ਉਹ ਜਥੇਬੰਦੀ ਵੱਲੋਂ ਆਊਗੀ, ਬਾਪੂ ਜੀ ਵੱਲੋਂ ਆਊਗੀ ਕਿ ਆਪਾਂ ਕੀ ਕਰਨਾ। ਮੈਂ ਹੁਣ ਵੀ ਇਹੀ ਬਾਪੂ ਜੀ ਦੇ ਚਰਨਾਂ 'ਚ ਬੇਨਤੀ ਕੀਤੀ ਹੈ ਕਿ ਸਾਡੀ ਸੇਵਾ ਤੁਸੀਂ ਜਿੱਥੇ ਵੀ ਲਾਓਗੇ, ਸਾਨੂੰ ਜੋ ਵੀ ਤੁਸੀਂ ਹੁਕਮ ਕਰੋਗੇ, ਅਸੀਂ ਦਿਨ ਪਰ ਰਾਤ ਹਰ ਇੱਕ ਪੱਖੋਂ ਆਪ ਜੀ ਦੇ ਨਾਲ ਹਾਂ। ਸੋ ਪੰਜਾਬ ਦੀ ਜਵਾਨੀ ਨੂੰ ਖਾਸ ਕਰਕੇ ਮੈਂ ਹਮ ਉਮਰ ਭਰਾਵਾਂ ਨੂੰ ਅਪੀਲ ਕਰੂੰਗਾ ਕਿ ਤੁਸੀਂ ਸਾਰੇ ਜਣੇ ਜ਼ਰੂਰ ਵੱਧ ਤੋਂ ਵੱਧ khanauri ਬਾਰਡਰ ਤੇ ਹਾਜ਼ਰੀ ਲਵਾਓ, ਆ ਕੇ ਬਾਪੂ ਜੀ ਦਾ ਹਾਲ ਚਾਲ ਪੁੱਛੋ। ਬਾਪੂ ਜੀ ਬਿਲਕੁਲ ਚੜ੍ਹਦੀ ਕਲਾ 'ਚ ਨੇ।
ਕਿਉਂਕਿ dallewal ਸਾਹਿਬ ਦਾ ਗਿਲਾ ਰਹਿੰਦਾ, ਜਿਹੜੇ ਜਿਹੜੇ ਨਾਲ ਰਿਹਾ ਉਹਨਾਂ ਨੇ ਕੱਲੇ ਕੱਲੇ ਦੀ ਲਿਸਟ ਬਣਾਈ ਬੈਠੇ ਨੇ ਵੀ ਫਲਾਨਾ ਨਹੀਂ ਆਇਆ, ਫਲਾਨਾ ਨਹੀਂ ਆਇਆ, ਫਲਾਨਾ ਨਹੀਂ ਆਇਆ। ਉਹ ਅੱਜ ਉਹਨਾਂ ਵਿੱਚੋਂ ਜਿੰਨੀ ਕੁ ਮੈਂ ਸਾਂਝੀ ਕਰਦਾ ਉਹਨਾਂ ਯਾਰ ਜਿੰਨਿਆਂ ਨਾਲ ਉਹ ਰਿਹਾ ਤਾਂ ਉਹਨਾਂ ਦੇ ਸਾਰੇ, ਜੇ ਹਜੇ ਵੀ ਕੋਈ ਲਾਂਭਾ ਨਾ ਲਵੇ, ਮੈਂ ਬੇਨਤੀ ਅਪੀਲ ਕਰਦਾ ਕਿ ਆਓ ਸਾਰੇ ਤੇ ਆਪਣੇ ਜਿੰਨੇ।
ਨਹੀਂ, ਮੈਂ ਕਾਕਾ ਸਿੰਘ ਜੀ, ਮੈਂ ਤੁਹਾਨੂੰ ਇੱਥੇ ਬੇਨਤੀ ਕਰਨਾ ਚਾਹੁੰਦਾ ਆਪਣੇ ਭਾਈਚਾਰੇ ਵੱਲੋਂ, ਜਿਹੜੇ ਤੁਹਾਡੇ ਪ੍ਰਧਾਨ ਸਾਹਿਬ ਦੇ ਜਾਂ ਗਿਲੇ ਸ਼ਿਕਵੇ ਨੇ ਜਾਂ ਆਪਣੇ ਗਿਲੇ ਸ਼ਿਕਵੇ ਨੇ, ਐਜ਼ ਅਸੀਂ ਇੱਥੇ ਕਲਾਕਾਰ, ਚਲੋ ਇੱਕ ਸਾਡਾ ਕਿੱਤਾ ਹੈ, ਪਰ ਅਸੀਂ ਪਹਿਲਾਂ ਜ਼ਿਮੀਂਦਾਰ ਪਰਿਵਾਰਾਂ ਤੋਂ ਬਿਲੋਂਗ ਕਰਦੇ ਹਾਂ, ਖੇਤੀਬਾੜੀ ਕਰਕੇ ਹੀ ਅਸੀਂ ਕਲਾਕਾਰ ਬਣੇ ਹਾਂ। ਔਰ ਸਾਰੇ ਜਿੱਦਾਂ ਸਾਡਾ ਪੰਜਾਬੀ ਇੰਡਸਟਰੀ ਤੋਂ ਜਿੰਨੇ ਵੀ ਸਾਡੇ ਭੈਣ ਭਰਾ ਜਿਹੜੇ ਪਿਛਲੀ ਵਾਰੀ ਅੰਦੋਲਨ 'ਚ ਵੱਧ ਚੜ੍ਹ ਕੇ ਆਏ, ਮੈਂ ਸਾਰਿਆਂ ਵੱਲੋਂ ਤੁਹਾਨੂੰ ਇਹ ਆਸ ਦਿਵਾਉਣਾ ਕਿ ਉਹ ਆਉਣ ਵਾਲੇ ਦਿਨਾਂ 'ਚ ਸਾਰੇ ਹੀ ਤੁਹਾਨੂੰ ਇੱਥੇ ਮਿਲਣਗੇ।
ਨਹੀਂ, ਮੇਰੇ ਕੋਲੇ ਤਾਂ ਦਿਨ ਯਾਦ ਆ ਜਿੱਦੇ ਆਪਾਂ ਨੂੰ ਇੱਥੋਂ ਨਾਕਾ ਤੋੜਿਆ, ਲੱਖਾ ਆਪਾਂ ਤਿੰਨੇ ਸੀਗੇ ਜਿਹੜੇ ਇੱਥੋਂ ਮੋੜ ਤੋਂ ਤੋੜ ਕੇ ਲੈ ਕੇ ਗਏ ਅੱਗੇ ਦਿੱਲੀ।
ਬਿਲਕੁਲ, ਹਾਂਜੀ ਜੀ ਜੀ, ਬਿਲਕੁਲ ਬਿਲਕੁਲ, ਅਸੀਂ ਸਾਂਝੇ ਸਾਰਿਆਂ ਨੇ, ਹਾਂਜੀ।
ਉਹ ਜਦ ਆਪਾਂ ਸਾਂਝੇ ਜਿਹੜੇ ਉਹ ਖੱਡਾ ਭਰਿਆ ਸੀ ਨਾ ਕਹੀ ਨਾਲ, ਅਸੀਂ ਮੂਹਰੇ ਖੱਡੇ ਪੱਟੇ ਹੋਏ ਸੀਗੇ, ਉਹ ਖੱਡੇ ਪੱਟ ਕੇ ਲਿਆ।
ਔਰ ਮੈਂ ਬਸ ਇਹੀ ਬੇਨਤੀ ਕਰੂੰਗਾ ਸਾਰਿਆਂ ਨੂੰ ਕਿ ਜਿਹੜੀ ਜਿੱਤ ਹੈ ਹਮੇਸ਼ਾ ਉਹ ਏਕੇ ਦੀ ਹੈ, ਜਿਹੜੀ ਤਾਕਤ ਵੀ ਹੈ ਉਹ ਹਮੇਸ਼ਾ ਏਕੇ ਦੀ ਹੈ। ਆਪਾਂ ਇੱਕ ਰਹਿ ਕੇ ਲੜੀਏ, ਇੱਕ ਹੋ ਕੇ ਲੜੀਏ। ਸਾਰੇ ਭੈਣ ਭਰਾ ਮੇਰੇ ਹਮ ਉਮਰ ਜਿੰਨੇ ਵੀ ਸੱਜਣ ਤੱਕ ਇਹ ਮੇਰੀ ਮੈਸੇਜ video ਜਾਊਗਾ, ਵੱਧ ਤੋਂ ਵੱਧ ਜਥੇਬੰਦੀ ਦੇ ਰੂਪ 'ਚ ਜਥੇਬੰਦਕ ਹੋ ਕੇ, ਜਥਿਆਂ ਦੇ ਰੂਪ 'ਚ ਤੁਸੀਂ ਕੋਈ ਆਪਦੇ ਕੰਮਕਾਰ ਤੇ ਕੋਈ ਕਿੱਤੇ ਤੇ। ਅੱਛਾ, ਥੋੜਾ ਜਿਹਾ ਇੱਕ ਇਹਦੇ 'ਚ ਪ੍ਰਧਾਨ ਸਾਹਿਬ ਮੈਂ ਇਹ ਵੀ ਕਹਿ ਦੇਣਾ ਚਾਹੁੰਦਾ ਕਿ ਮੰਨ ਲਓ ਹਰ ਇੱਕ ਬੰਦਾ ਇੱਕ ਕਿੱਤੇ ਨਾਲ ਜੁੜਿਆ, ਸਾਡਾ ਇੱਕ ਕਿੱਤਾ ਸਾਨੂੰ ਮਹਾਰਾਜ ਨੇ ਬਖਸ਼ਿਆ, ਉਹਦੇ ਦਰਮਿਆਨ ਵੀ ਕੰਮਕਾਰ ਜਿਹੜੇ ਸਾਡੇ ਕਈ, ਕਿਉਂਕਿ ਵਿਆਹਾਂ ਦੇ ਪ੍ਰੋਗਰਾਮ ਚੱਲ ਰਹੇ ਨੇ, ਡੇਟਾਂ ਪੁਰਾਣੀਆਂ 3-3 ਮਹੀਨੇ ਦੀਆਂ ਬੁੱਕ ਹੋਈਆਂ ਨੇ। ਪਰ ਫਿਰ ਵੀ ਮੈਂ ਇਹ ਕਹਿ ਦੇਣਾ ਚਾਹੁੰਦਾ ਕਿ ਜੇ ਸਪੋਜ਼ ਕਰੋ ਕਿ ਅੱਜ ਅਸੀਂ ਦੋ ਕਲਾਕਾਰ ਤਿੰਨ ਵਿਹਲੇ ਆ ਤੇ ਅਸੀਂ ਇੱਕ ਰਣਨੀਤੀ ਬਣਾਈਏ, ਅਸੀਂ ਆ ਜਾਈਏ ਤਿੰਨ ਜਣੇ, ਜਦੋਂ ਅਗਲੇ ਤਿੰਨ ਵਿਹਲੇ ਨੇ ਉਹ ਤਿੰਨ ਆ ਜਾਣ, ਜਿਹੜੀ ਹਾਜ਼ਰੀ ਹੈ ਉਹ ਨਿਰੰਤਰ ਲੱਗਦੀ ਰਹਿਣੀ ਚਾਹੀਦੀ ਹੈ ਤਾਂ ਜੋ ਜਿਹੜਾ ਮੋਰਚਾ ਉਹ ਹੋਰ ਇਹਨੂੰ ਮਜ਼ਬੂਤੀ ਮਿਲੇ। ਮਜ਼ਬੂਤ ਤਾਂ ਹੈਗਾ ਹੀ ਹੈ ਮੋਰਚਾ, ਮਜ਼ਬੂਤ ਹੈ ਪ੍ਰਧਾਨ ਸਾਹਿਬ ਕਰਕੇ, ਪਰ ਆਪਣਾ ਇਹ ਫਰਜ਼ ਬਣਦਾ ਇਹਨੂੰ ਆਪਾਂ ਹੋਰ ਮਹਾ ਮਜ਼ਬੂਤ ਕਰੀਏ ਰਲ ਮਿਲ ਕੇ। ਉਹ ਤੁਹਾਡੀ ਤਾਕਤ ਨਾਲ ਹੋਣਾ ਸਾਰਿਆਂ ਦੀ ਨਾਲ, ਆਪਾਂ ਰਲ ਮਿਲ ਕੇ ਸਾਰੇ ਜਣੇ ਸਾਥ ਦਈਏ, ਕਿਉਂਕਿ 21ਵੇਂ ਦਿਨ ਚ ਜਿਵੇਂ ਅੱਜ ਤਬਦੀਲ ਹੋ ਚੁੱਕਿਆ।
ਬਾਜਵਾ ਜੀ ਨੇ ਬਹੁਤ ਵੱਡੀ ਗੱਲ ਕਹੀ ਇਹਨਾਂ ਨੇ ਕਿਸਾਨੋਂ ਕਿ ਕਾਰੋਬਾਰ ਆ ਉਹਦੇ ਨਾਲ ਜੁੜੇ ਹੋਏ ਨੇ, ਇਹਨਾਂ ਦੀਆਂ ਸਾਈਆਂ ਬੁੱਕ ਹੋਈਆਂ ਹੋਈਆਂ ਨੇ, ਫਿਰ ਵੀ ਉਹ ਜਿਹੜੇ ਟਾਈਮ ਕੱਢ ਕੇ ਇੱਥੇ ਹਾਜ਼ਰੀ, ਇਵੇਂ ਜੇਕਰ ਆਪਣੇ ਵੀ ਕਿੱਤਾ ਇਹੀ ਆ, ਕਿਸੇ ਨੇ ਪਾਣੀ ਲਾਉਣਾ, ਕਿਸੇ ਨੇ ਲਿਮਟ ਤਾਰਨੀ ਆ, ਉਹ ਤਾਰ ਕੇ ਆਪਦਾ ਹਿਸਾਬ ਕਿਤਾਬ ਕਰਕੇ ਲਗਾਤਾਰ ਜਿਹੜੀ ਸਾਡੀ ਕਿਸਾਨੀ ਆ, ਟਾਈਮ ਕੱਢ ਕੇ ਪਿੰਡਾਂ ਦੇ ਵਿੱਚੋਂ 10-15 ਬੰਦੇ ਇੱਕ ਪਿੰਡ ਦੇ ਲਾਜ਼ਮੀ ਰਹਿਣ, ਉਹ ਆ ਜਾਣ, ਉਹ ਵਗ ਜਾਣ।
ਬਿਲਕੁਲ
ਇਹ ਆਪਾਂ ਨੂੰ ਸਾਰਿਆਂ ਨੂੰ ਵਧੀਆ ਗੱਲ ਆ। ਸਰਸਾ ਸਾਹਿਬ 2 ਮਿੰਟ ਤੁਸੀਂ ਕਿੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਤਾਂ ਆਪਣੇ ਬੱਚੇ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਸਾਡਾ ਆਉਣ ਵਾਲਾ ਭਵਿੱਖ ਇਹੀ ਬੱਚੇ ਨੇ। ਤੁਸੀਂ ਉਹ ਸਾਰੇ ਜਿਹੜੇ ਇਹਨਾਂ ਦੇ ਨਾਲ ਪਿਆਰ ਕਰਦੇ ਹੋ। ਇਹਨਾਂ ਨੇ ਬਹੁਤ ਵੱਡੀਆਂ ਗੱਲਾਂ ਕਹੀਆਂ ਨੇ, ਜਿਸ ਤਰ੍ਹਾਂ ਕਾਕਾ ਜੀ ਨੇ ਕਿਹਾ, ਕਾਕਾ ਸਿੰਘ ਨੇ, ਕਿ ਸਾਰੇ ਕਲਾਕਾਰਾਂ ਦੀ ਗੱਲ ਚੱਲਦੀ ਸੀ ਵੀ ਉਹ ਕਿੱਥੇ ਨੇ, ਆ ਨਹੀਂ ਰਹੇ। ਅੱਜ ਜਿਹੜਾ ਦਿੱਲੀ ਦੀ ਤਰਜ਼ ਦੇ ਉੱਤੇ ਇਹ ਮੋਰਚਾ ਉਹ ਉੱਥੇ ਪਹੁੰਚ ਜਾ ਰਿਹਾ। ਅੱਜ ਕਿਸ ਤਰ੍ਹਾਂ ਮਤਲਬ ਕਿ ਤੁਸੀਂ ਇਹ ਵੇਖਿਆ ਕਿ ਜਿਹੜੀ ਗੁਰੂ ਘਰ ਦੇ ਕੀਰਤਨੀਏ, ਇੱਥੇ ਢਾਡੀ, ਇੱਥੇ ਕਵੀਸ਼ਰ, ਇੱਥੇ ਸੰਤ ਮਹਾਂਪੁਰਸ਼, ਇੱਥੇ ਪ੍ਰਚਾਰਕ ਜਿਹੜੇ ਨੇ ਉਹ ਬਹੁਤ ਵੱਡੇ ਪੱਧਰ ਤੇ ਅੱਜ ਹੁਣ ਕਿਸ ਤਰ੍ਹਾਂ ਇੱਥੇ ਜਿਹੜਾ ਸੀ ਕਾਫਲਾ, ਅੱਜ ਸਾਡੇ ਜਿਹੜੇ ਪੰਡਾਲ ਨੇ ਬਹੁਤ ਛੋਟੇ ਪੈ ਗਏ ਤੇ ਅਸੀਂ ਹੁਣ ਸੋਚ ਰਹੇ ਸਾਂ ਵੀ ਕਿਸ ਤਰ੍ਹਾਂ ਅਸੀਂ ਸਮੇਂ ਨੂੰ ਵੇਖਦਿਆਂ ਹੋਇਆਂ, ਆਪਣੇ ਹਾਲਾਤਾਂ ਨੂੰ ਵੇਖਦਿਆਂ ਹੋਇਆਂ, ਸਰਦਾਰ jagjit singh dallewal ਦੀ ਜਿਹੜੀ ਸੁਰੱਖਿਆ ਉਹਨੂੰ ਵੇਖਦਿਆਂ ਹੋਇਆਂ ਇਹ ਪੰਡਾਲ ਜਿਹੜਾ ਸੀ ਅਸੀਂ ਚਾਰ ਸਵੇਰੇ ਟਰਾਲੀਆਂ ਦੀਆਂ ਲੇਅਰਾਂ ਲਾਈਆਂ ਤੇ ਲੰਬਾਇਆ, ਤੇ ਹੁਣ ਸਾਨੂੰ ਅਸੀਂ ਵਿਚਾਰ ਕਰ ਰਹੇ ਸਾਂ ਕਿ ਸਵੇਰ ਵਾਸਤੇ ਜਿਹੜਾ ਪੰਡਾਲ ਸਾਨੂੰ ਜਿਹੜਾ ਬਹੁਤ ਵੱਡਾ ਕਰਨਾ ਪੈਣਾ। ਸੋ ਇਹ ਬਹੁਤ ਇੱਕ ਵੱਡੀ ਗੱਲ ਹੈ। ਔਰ ਜਿਹੜੀ ਲੜਾਈ ਹੈ, ਸਰਦਾਰ ਜਗਜੀਤ ਸਿੰਘ ਜਿਹੜੀ ਲੜਾਈ ਲੜ ਰਹੇ ਨੇ, ਇਹ ਬਹੁਤ ਵੱਡੀ ਲੜਾਈ ਲੜ ਰਹੇ ਨੇ। ਔਰ ਕਈਆਂ ਦੇ ਇਹ ਵੀ ਭੁਲੇਖੇ ਸੀ ਕਿ ਜੀ ਸਿੱਖ ਧਰਮ ਵਿੱਚ ਜਿਹੜਾ ਉਹ ਮਰਨ ਵਰਤ ਹੈ ਨਹੀਂ, ਲੇਕਿਨ ਉਹ ਵੀ ਭੁਲੇਖੇ ਜਿਹੜੇ ਨੇ ਉਹ ਦੂਰ ਹੋ ਗਏ। ਜਦੋਂ ਅਸੀਂ ਇਹ ਬੇਨਤੀ ਕੀਤੀ, ਬਾਜਵਾ ਸਾਹਿਬ, ਮੈਨੂੰ ਬਹੁਤ ਸਾਰੇ ਸੱਜਣਾਂ ਦੇ ਫੋਨ ਆਏ ਭਈ ਇਹ ਜੀ ਸਿੱਖ ਧਰਮ ਦੇ ਵਿੱਚ ਤਾਂ ਜਿਹੜਾ ਉਹ ਮਰਨ ਵਰਤ ਨਹੀਂ। ਜਦੋਂ ਇਹ ਗੱਲ ਕੀਤੀ ਕਿ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਕੋਲ ਜਦੋਂ ਕਸ਼ਮੀਰੀ ਪੰਡਤ ਆਏ ਸਨ ਤੇ ਉਹਨਾਂ ਨੇ ਆਪਣੀ ਫਰਿਆਦ ਜਦੋਂ ਕੀਤੀ ਤੇ ਉਸ ਟਾਈਮ ਤੇ ਗੁਰੂ ਗੋਬਿੰਦ ਸਿੰਘ ਜੀ 9 ਸਾਲ ਦੀ ਉਮਰ ਸੀ ਤੇ ਉਹਨਾਂ ਦਾ ਨਾਂ ਸੀ ਗੋਬਿੰਦ ਰਾਏ।
ਜੀ। ਗੋਬਿੰਦਾ
ਤੇ ਉਹਨਾਂ ਨੇ ਪੁੱਛਿਆ ਵੀ ਪਿਤਾ ਜੀ, ਇਹ ਕੌਣ ਲੋਕ ਨੇ? ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਉਹਨਾਂ ਨੂੰ ਦੱਸਿਆ ਵੀ ਇਹ ਇਸ ਤਰ੍ਹਾਂ ਕਸ਼ਮੀਰ ਤੋਂ ਕਸ਼ਮੀਰੀ ਪੰਡਤ ਨੇ ਤੇ ਇਸ ਤਰ੍ਹਾਂ ਹਿੰਦੂ ਧਰਮ ਦੇ ਉੱਤੇ ਜਿਹੜਾ ਉਹ ਮੁਗਲਿਆ ਹਕੂਮਤ ਜਿਹੜੀ ਆ ਬਹੁਤ ਜ਼ੁਲਮ ਕਰ ਰਹੀ ਆ ਤੇ ਜ਼ਬਰਦਸਤੀ ਇਹਨਾਂ ਨੂੰ ਆਪਣੇ ਧਰਮ ਵਿੱਚ ਵਿਲੀਨ ਕਰ ਰਹੀ ਆ। ਤੇ ਉਹ ਗੁਰੂ ਗੋਬਿੰਦ ਰਾਏ ਜੀ ਪੁੱਛਦੇ ਆ ਵੀ ਇਹਦਾ ਹੱਲ ਕੀ ਹੈ? ਉਹਨਾਂ ਆਖਿਆ ਵੀ ਇਹਦਾ ਹੱਲ ਜਿਹੜਾ ਹੈ ਕਿਸੇ ਮਹਾਂਪੁਰਸ਼ ਦੀ ਸ਼ਹਾਦਤ।
ਮਹਾਨ ਬੰਦੇ, ਹਾਂ
ਤੇ ਉਹਨਾਂ ਆਖਿਆ ਵੀ ਤੁਹਾਡੇ ਤੋਂ ਉੱਤੇ ਕਿਹੜਾ ਹੈ? ਸੋ ਜਦੋਂ ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਜਿਹੜੇ ਸਨ, ਉਸ ਟਾਈਮ ਦੇ ਉੱਤੇ ਕਾਤਲ ਦੇ ਕੋਲ ਆਪ ਚੱਲ ਕੇ ਜਾਂਦੇ ਤੇ ਸ਼ਹਾਦਤ ਵਾਸਤੇ ਗਏ, ਉਹਨਾਂ ਨੂੰ ਸ਼ਹੀਦ ਕੀਤਾ।
ਸ਼ਹਾਦਤ ਵਾਸਤੇ।
ਜਿਹੜੇ ਨਾਲ ਦੇ ਸਾਥੀ ਸੀ, ਕਿਸ ਤਰ੍ਹਾਂ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ ਗਿਆ। ਔਰ ਗੁਰੂ ਤੇਗ ਬਹਾਦਰ ਪਾਤਸ਼ਾਹ, ਉਹਨਾਂ ਦਾ ਨਾਂ ਤੇਗ ਬਹਾਦਰ ਤਾਂ ਸੀ ਕਿ ਉਹ ਤੇਗ ਦੇ ਧਨੀ ਸਨ।
ਮੈਂ ਤਾਂ ਇਹੀ ਬੇਨਤੀ ਕਰਦਾ ਕਿ ਸਾਂਝੀਵਾਲਤਾ ਦਾ ਹੋਕਾ ਹਮੇਸ਼ਾ ਇਸ ਧਰਤੀ ਤੋਂ ਲੱਗਦਾ ਰਿਹਾ ਔਰ ਜਿਹੜਾ ਸਾਡੇ ਅਸੀਂ ਧਰਨੇ ਦੀ ਆਪਣੇ ਦੀ ਐਗਜ਼ਾਮਪਲ ਦਈਏ ਤੇ ਪੰਜਾਬ ਨੇ ਸ਼ੁਰੂ ਕਰਕੇ ਸਾਰੇ ਦੇਸ਼ ਨੂੰ ਆਪਣੀ ਬੁੱਕਲ ਦੇ ਵਿੱਚ ਸਮੋਇਆ, ਲੀਡ ਕੀਤਾ ਔਰ ਉਹ ਅੰਦੋਲਨ ਇੱਕ ਇਤਿਹਾਸਕਾਰ ਅੰਦੋਲਨ, ਵੱਡਾ ਇਤਿਹਾਸਕ ਅੰਦੋਲਨ ਹੋ ਨਿਬੜਿਆ। ਗੱਲ ਇੱਥੇ ਜਿਵੇਂ ਪ੍ਰਧਾਨ ਸਾਹਿਬ ਨੇ ਆਪ ਜੀ ਨੂੰ ਕਹੀ ਹੈ ਕਿ ਆਪਾਂ ਜਾਂ ਇਕੱਲੇ ਕਲਾਕਾਰ ਵਰਗ ਨੂੰ ਜਾਂ ਇਕੱਲੇ ਕਿਸਾਨ ਵਰਗ ਨੂੰ ਵੱਖ-ਵੱਖ ਹੋ ਕੇ ਨਾ ਦੇਖੀਏ, ਆਪਾਂ ਏਕੇ ਦੀ ਗੱਲ ਕਰੀਏ, ਚਾਹੇ ਉਹ ਵਪਾਰੀ ਵਰਗ ਹੈ, ਚਾਹੇ ਉਹ ਕਲਾਕਾਰ ਵਰਗ ਹੈ, ਚਾਹੇ ਉਹ ਖੇਤੀਬਾੜੀ ਵਾਲੇ ਸਾਡੇ ਭਰਾ ਨੇ, ਆਪਾਂ ਸਾਰੇ ਜਣੇ ਇੱਕ ਹੋ ਕੇ ਇੱਥੇ ਹਾਜ਼ਰੀ ਲਵਾਈਏ ਤਾਂ ਜੋ ਵੱਧ ਤੋਂ ਵੱਧ ਇੱਥੇ ਇਹਨਾਂ ਬਾਰਡਰਾਂ ਤੇ ਉਹ ਮਾਹੌਲ ਹੈ ਜਿਹੜਾ, ਜਿੱਦਾਂ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਉਹ ਬਣ ਚੁੱਕਿਆ ਔਰ ਹੁਣ ਹੋਰ ਸਾਨੂੰ ਲੋੜ ਹੈ। ਤੁਸੀਂ ਦੇਖੋ ਇਹਨਾਂ ਬਾਰਡਰਾਂ ਤੇ ਆ ਕੇ ਦੁਬਾਰੇ ਇੱਕ ਤੁਸੀਂ ਉਸ ਮਾਹੌਲ 'ਚ ਪਹੁੰਚ ਜਾਓਗੇ ਜਿਹੜਾ ਸੰਘਰਸ਼ ਆਪਾਂ ਇੱਕ ਯਾਦਗਾਰ ਸੰਘਰਸ਼ ਦਿੱਲੀ ਦੀਆਂ ਸਰਹੱਦਾਂ ਤੇ ਲੜਿਆ। ਸੋ ਇਹ ਉਹੀ ਮਾਹੌਲ ਦੁਬਾਰੇ ਬਣਾਈਏ ਤਾਂ ਜੋ ਜਿਹੜਾ ਆਪਣਾ ਮੇਨ ਮਕਸਦ ਹੈ, ਜਿੱਦਾਂ ਉਹਨਾਂ ਨੇ ਦੱਸਿਆ ਕਿ 21ਵਾਂ ਦਿਨ ਅੱਜ ਪ੍ਰਧਾਨ ਸਾਹਿਬ ਨੂੰ ਹੋ ਗਿਆ ਔਰ ਉਹ ਗੁਰੂ ਮਹਾਰਾਜ ਦੀ ਕਿਰਪਾ ਚੜ੍ਹਦੀ ਕਲਾ 'ਚ ਨੇ। ਆਪਾਂ ਨਹੀਂ ਚਾਹੁੰਦੇ ਬਿਲਕੁਲ, ਇਹ ਅਸੀਂ ਸੋਚਦੇ ਵੀ ਨਹੀਂ ਕਿ ਸਾਡੇ ਜਿਹੜੇ ਜਰਨੈਲ ਨੂੰ ਉਹ ਕੁਝ ਹੋਵੇ, ਪਰ ਪੰਜਾਬ ਦੇ ਚੱਪੇ ਚੱਪੇ ਤੇ ਪੈਰ ਪੈਰ ਤੇ ਇਤਿਹਾਸ 'ਚ ਕੁਰਬਾਨੀਆਂ ਦਾ ਭਰਿਆ ਹੋਇਆ ਇਤਿਹਾਸ ਹੈ ਸਾਡਾ। ਔਰ ਜਦੋਂ ਜਦੋਂ ਵੀ ਇਹ ਲਹਿਰਾਂ ਉੱਠੀਆਂ ਨੇ, ਮੈਂ ਪਹਿਲਾਂ ਕਹਿ ਕੇ ਹਟਿਆ ਕਿ ਇਹ ਆਪਦਾ ਹੱਕ ਲੈ ਕੇ ਹੀ ਮੁੜਿਆ, ਕਿਉਂਕਿ ਗੱਲ ਇਹ ਨਹੀਂ ਕਿ ਹੱਕ ਲੈਣ ਲਈ ਲੀਡਰ ਨੇ ਮੂਹਰੇ ਹੋ ਕੇ ਪਹਿਲ ਕਦਮੀ ਕੀਤੀ, ਜੇ ਕੀਤੀ ਕੀਤੀ ਉਹਦੇ ਪਿੱਛੇ ਇਸ ਧਰਤੀ ਤੇ ਵਰਤਾਰੇ ਵਰਤਦੇ ਆ। ਇਸ ਧਰਤੀ ਤੇ ਗੁਰੂ ਮਹਾਰਾਜ ਬਹੁਤ ਸਹਾਈ ਹੁੰਦੇ ਆ, ਜਿਹੜੇ ਦਿੱਲੀ ਦੀਆਂ ਸਰਹੱਦਾਂ ਤੇ ਵੀ ਹੋਏ ਤੇ ਜਿਹੜੇ ਇਸ ਧਰਤੀ ਤੇ ਵੀ ਹੋਣਗੇ। ਗੁਰੂ ਦੇ ਸਿੱਖ ਨੇ dallewal ਸਾਹਿਬ, ਗੁਰੂ ਮਹਾਰਾਜ ਦੇ ਚਰਨਾਂ 'ਚ ਦੋ ਟਾਈਮ ਅਰਦਾਸ ਬੇਨਤੀ ਕਰਦੇ ਹਾਂ। ਆਪਾਂ ਸਾਰੇ ਜਣੇ ਉਹਨਾਂ ਦੀ ਸਿਹਤ ਦੀ ਵੀ ਅਰਦਾਸ ਬੇਨਤੀ ਕਰਦੇ ਹਾਂ ਔਰ ਇਸ ਅੰਦੋਲਨ ਦੀ ਚੜ੍ਹਦੀ ਕਲਾ ਲਈ ਵੀ ਅਰਦਾਸ ਬੇਨਤੀ ਕਰਦੇ ਹਾਂ। ਆਓ ਰਲ ਮਿਲ ਕੇ ਇੱਕ ਵਾਰੀ ਫਿਰ ਤੋਂ ਜਿੰਨੇ ਵੀ ਗਿਲੇ ਸ਼ਿਕਵੇ ਨੇ, ਠੀਕ ਹੈ, ਉਹ ਚੱਲਦੇ ਰਹਿਣਗੇ ਸਾਰੀ ਜ਼ਿੰਦਗੀ, ਉਤਰਾਅ ਚੜ੍ਹਾਅ ਜ਼ਿੰਦਗੀ ਦਾ ਹਿੱਸਾ ਨੇ, ਪਰ ਉਹਨਾਂ ਨੂੰ ਅੱਜ ਪਿੱਛੇ ਰੱਖੀਏ ਔਰ ਸਾਰੇ ਜਣੇ ਇੱਕ ਮੰਚ ਤੇ ਆ ਕੇ, ਜਿੰਨੀਆਂ ਵੀ ਜਥੇਬੰਦੀਆਂ ਨੇ, ਮੈਂ ਉਹਨਾਂ ਦੇ ਵੀ ਚਰਨਾਂ 'ਚ ਬੇਨਤੀ ਕਰਦਾ, ਅਸੀਂ ਬਹੁਤ ਛੋਟੇ ਹਾਂ ਤੁਹਾਡੇ ਤੋਂ, ਆਪਾਂ ਸਾਰੇ ਜਣੇ ਰਲ ਕੇ ਇੱਕ ਹੋ ਕੇ ਇਸ ਮੰਚ ਤੇ ਆ ਕੇ ਲੜੀਏ ਔਰ ਨੌਜਵਾਨੀ ਨੂੰ ਜੋ ਵੀ ਫੈਸਲਾ ਜਥੇਬੰਦੀਆਂ ਦਾ ਹੋਊਗਾ, ਪ੍ਰਧਾਨ ਸਾਹਿਬਾਨਾਂ ਦਾ ਹੋਊਗਾ, ਤੁਸੀਂ ਸਾਡੀ ਡਿਊਟੀ ਲਾਉਣੀ ਹੈ। ਅਸੀਂ ਪਹਿਲੇ ਧਰਨੇ 'ਚ ਵੀ ਆਪਦੀ ਡਿਊਟੀ ਕੀਤੀ ਹੈ ਤੇ ਅਸੀਂ ਹੁਣ ਵੀ ਉਹ ਡਿਊਟੀ ਕਰਨ ਨੂੰ ਤਿਆਰ ਹਾਂ।
ਉਦਾਂ ਪੰਜਾਬ ਨੂੰ ਭਾਵੇਂ ਕੋਈ ਕਹੀ ਜਾਵੇ ਨਸ਼ਾ ਇਹ ਹੋ ਗਿਆ, ਵਾਹ ਹੋ ਗਿਆ, ਦੇਖੋ ਮੈਨੂੰ ਨਹੀਂ ਲੱਗਦਾ ਵੀ ਨਸ਼ਿਆਂ ਵਾਲੇ ਮਤਲਬ ਸਵੇਰੇ 6 ਵਜੇ ਉੱਠ ਕੇ ਆ ਜਾਣਗੇ। ਕਿਉਂ ਭਾਨੇ ਬਾਈ? ਹਾਂ, ਸੋ ਵੀਰੇ
ਆਪਣੇ ਬੋਲਾਂ ਦੇ ਰਾਹੀਂ ਕਿਸਾਨੀ ਦੇ ਹੱਕ ਦੇ ਵਿੱਚ ਇੱਕ ਆਵਾਜ਼ ਬੁਲੰਦ ਕਰ ਦਿਓ, ਆਪਣੇ ਬੋਲਾਂ ਰਾਹੀਂ ਕਿਸਾਨੀ ਦੇ ਹੱਕ 'ਚ ਆਵਾਜ਼ ਬੁਲੰਦ।
ਹਾਂਜੀ, ਖੇਤੀ ਸਾਡੀ ਮਤਲਬ ਕਿਸਾਨੀ ਦੀ ਦਸ਼ਾ ਉਹ ਆ, ਕਹਿੰਦਾ ਕਹਿੰਦਾ ਮਤਲਬ ਕਿਸਾਨੀ ਦੀ ਦਸ਼ਾ ਇਹ ਅੱਜ ਕੱਲ ਸਾਡੀ, ਕਹਿੰਦਾ ਹੋ ਭੈਣ ਦੇ ਵਿਆਹ ਦੀ ਸੀ ਡੇਟ ਰੱਖ ਲਈ, ਮਸਾਂ 2.5 ਲੱਖ ਲਾ ਗਿਆ ਵਪਾਰੀ ਫੋੜਦਾ। ਬੋਰੀ ਦਾ ਬਣਾਇਆ ਝੋਲਾ ਗੁੱਟ ਵਿੱਚ ਪਾਇਆ, ਬਾਪੂ ਉਂਗਲਾਂ ਤੇ ਆਉਂਦਾ ਏ ਹਿਸਾਬ ਜੋੜਦਾ। ਹਾਏ ਬੋਰੀ ਦਾ ਬਣਾਇਆ ਝੋਲਾ ਗੁੱਟ ਵਿੱਚ ਪਾਇਆ, ਬਾਪੂ ਉਂਗਲਾਂ ਤੇ ਆਉਂਦਾ ਏ ਹਿਸਾਬ ਜੋੜਦਾ। ਅਸੀਂ ਫਿਰ ਵੀ ਫਸਲਾਂ ਫੁਸਲਾਂ ਵੇਚ ਕੇ ਹਿਸਾਬ ਜੋੜਦੇ ਰਹੇ ਨੇ, ਪੱਲੇ ਹੱਲੇ ਕੁਛ ਨਹੀਂ ਬਚਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਰੁਪਿੰਦਰ ਸਿੰਘ ਜਲਾਲ। ਇਸ ਟਾਈਮ khanauri ਬਾਰਡਰ ਤੇ ਬਾਪੂ ਜੀ ਸਰਦਾਰ ਜਗਜੀਤ ਸਿੰਘ ਜੀ dallewal, ਜੋ ਕਿ ਪਿਛਲੇ 20 ਦਿਨਾਂ ਤੋਂ ਮਰਨ ਵਰਤਨ ਤੇ ਬੈਠੇ ਹੋਏ ਨੇ ਐਮਐਸਪੀ ਦੀ ਗਰੰਟੀ ਨੂੰ ਲੈ ਕੇ। ਔਰ ਅਸੀਂ ਇੱਕੋ ਹੀ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਆਪਾਂ ਸਾਰੇ ਇਸ ਮੋਰਚੇ ਨੂੰ ਕਾਮਯਾਬ ਕਰੀਏ, ਕਿਉਂਕਿ ਇੱਕ ਬਜ਼ੁਰਗ ਆਗੂ, ਇਸ ਤਰ੍ਹਾਂ ਦੇ ਆਗੂ ਸਾਨੂੰ ਹਰ ਰੋਜ਼ ਨਹੀਂ ਲੱਭਣੇ, ਤੇ ਉਹ ਆਪਣੀ ਜਾਨ ਦਾਅ ਤੇ ਲਾ ਕੇ ਸਾਡੇ ਲਈ, ਸਾਡੇ ਖੇਤਾਂ ਲਈ ਬੈਠੇ ਆ। ਸੋ ਅਸੀਂ ਇਹਨਾਂ ਨੂੰ ਦਿਲੋਂ ਐਪਰੀਸ਼ੀਏਟ ਵੀ ਕਰਦੇ ਹਾਂ, ਸਤਿਕਾਰਦੇ ਹਾਂ ਇਹਨਾਂ ਨੂੰ, ਕਿਉਂਕਿ ਜੋ ਇਹਨਾਂ ਨੇ ਕਿਹਾ ਉਹ ਕਰਕੇ ਵਿਖਾਇਆ ਔਰ ਇਹ ਇਤਿਹਾਸ ਸਿਰਜ ਰਹੇ ਨੇ ਉਸ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ। ਸੋ ਸਾਰੇ ਪੰਜਾਬ ਨਿਵਾਸੀਆਂ ਨੂੰ, ਹਰਿਆਣਾ ਨਿਵਾਸੀਆਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਆਪਾਂ ਸਾਰੇ khanauri ਬਾਰਡਰ ਨੂੰ ਔਰ ਹੋਰ ਵੀ ਜਿੱਥੇ ਵੀ ਸਾਡੇ ਕਿਸਾਨ ਭਰਾ ਦੂਜੇ ਬਾਰਡਰਾਂ ਤੇ ਵੀ ਬੈਠੇ, shambu ਬਾਰਡਰ ਤੇ ਬੈਠੇ ਆ, ਆਪਾਂ ਉਸ ਮੋਰਚਿਆਂ ਨੂੰ ਆਪਾਂ ਕਾਮਯਾਬ ਕਰੀਏ। ਤੇ ਬਾਪੂ ਜੀ ਦੀ ਸਿਹਤ ਆ ਜਿਹੜੀ, ਉਹ ਤੁਹਾਡੇ ਇੱਥੇ ਆਉਣ ਦੇ ਨਾਲ ਹੀ, ਕਿਉਂਕਿ ਖਾ ਪੀ ਤੇ ਨਹੀਂ ਰਹੇ ਪਿਛਲੇ 20 ਦਿਨਾਂ ਤੋਂ, ਅੱਜ 21ਵਾਂ ਦਿਨ ਹੋ ਗਿਆ, ਪਰ ਜਦੋਂ ਇਹਨਾਂ ਨੂੰ ਸਾਰੇ ਡਾਕਟਰਾਂ ਦੀ ਟੀਮ, ਸਾਰੇ ਨੇੜਲੇ ਸਾਥੀ ਦੱਸਦੇ ਨੇ ਵੀ ਇੰਨੇ ਵੱਡੇ ਪੱਧਰ ਤੇ ਸੰਗਤ, ਨੌਜਵਾਨ ਆ ਰਹੇ ਆ, ਤੇ ਉਸ ਟਾਈਮ ਇਹਨਾਂ ਨੂੰ ਹੌਸਲਾ ਮਿਲਦਾ।